ਫਿਰ ਵੀ BBMB ਪੰਜਾਬ ਸਰਕਾਰ ਦੇ ਖਿਲਾਫ ਅਦਾਲਤ ਵਿੱਚ ਚਲੀ ਜਾਂਦੀ ਹੈ ਉਹਨਾਂ ਨੇ ਕਿਹਾ ਕਿ BBMB ਨੂੰ ਖਤਮ ਕਰ ਦੇਣਾ ਚਾਹੀਦਾ ਹੈ CISF ਦਾ ਵੀ ਬਹੁਤ ਜ਼ਿਆਦਾ ਖਰਚਾ ਪੈ ਰਿਹਾ ਹੈ ਤੇ ਸੂਬੇ ਦੇ ਲਈ ਇਹ ਜ਼ਰੂਰੀ ਵੀ ਨਹੀਂ ਹੈ ਸਗੋਂ ਡੈਮਾ ਦੀ ਪੰਜਾਬ ਪੁਲਿਸ ਸੁਰੱਖਿਆ ਕਰ ਸਕਦੀ ਹੈ ਜੀ ਹਾਂ ਉਹਨਾਂ ਨੇ ਕਿਹਾ ਕਿ ਜਦੋਂ ਪਠਾਨਕੋਟ ਤੇ ਵੀ ਹਮਲਾ ਹੋਇਆ ਸੀ ਤਾਂ ਕੇਂਦਰ ਸਰਕਾਰ ਨੇ ਉੱਥੇ ਤਾਇਨਾਤ ਕੀਤੀ ਮਿਲਟਰੀ ਦੇ ਲਈ ਸਾਨੂੰ ਕਰੋੜ ਦਾ ਬਿੱਲ ਭੇਜ ਦਿੱਤਾ ਸੀ ਤਾਂ ਅਸੀਂ ਕਿਹਾ ਸੀ ਕਿ ਮੇਲੇ ਟ੍ਰਿਚ ਵੀ ਤਾਂ ਪੰਜਾਬ ਦੇ ਹੀ ਮੁੰਡੇ ਹਨ ਅਤੇ ਤੁਸੀਂ ਸਾਨੂੰ ਸਾਡੇ ਹੀ ਮੁੰਡੇ ਕਿਰਾਏ ਤੇ ਦੇਵੋਗੇ ਤਾਂ ਮੁੱਖ ਮੰਤਰੀ ਨੇ ਕਿਹਾ ਕਿ ਕੇਂਦਰ ਨੂੰ ਪੁੱਛਿਆ ਸੀ ਕਿ ਪਠਾਨਕੋਟ ਦੇਸ਼ ਦਾ ਹਿੱਸਾ ਨਹੀਂ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਸਿਰਫ ਮਰਨ ਨੂੰ ਰੱਖੇ ਹੋਇਆ ਉਹਨਾਂ ਨੇ ਕੇਂਦਰ ਤੇ ਵਾਅਦਾ ਕਿਹਾ ਕਿ ਸਾਡੇ ਨਾਲ ਅਜਿਹੀਆਂ ਗੱਲਾਂ ਨਾ ਕਰੋ ਅਸੀਂ ਜੇਕਰ ਕਾਰਗਿਲ ਦੀ ਰਾਖੀ ਕਰ ਸਕਦੇ ਹਾਂ ਤਾਂ ਨੰਗਲ ਡੈਮ ਦੀ ਵੀ ਕਰ ਸਕਦੇ ਹਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਪਾਣੀ ਨਹੀਂ ਹੈ ਤੇ ਨਾ ਹੀ ਅਸੀਂ ਪਾਣੀ ਦੇਵਾਂਗੇ ਤੇ ਉਹਨਾਂ ਨੇ ਸੀਆਈਐਸਐਫ ਨੂੰ ਪੰਜਾਬ ਅੰਦਰ ਐਂਟਰੀ ਨਾ ਦੇਣ ਤੇ ਪ੍ਰਸਤਾਵ ਨੂੰ ਪਾਸ ਕਰਨ ਦੀ ਮੰਗ ਕੀਤੀ ਉਹਨਾਂ ਕਿਹਾ ਸੀ ਅਸੀਂ ਜੇਕਰ ਬਾਰਡਰਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ एसवाईएल ते मानयोग जलशक्ति मंत्री सी आर पाटील साहब मानयोग मुख्यमंत्री हरियाणा सैनी साहब मीटिंग ਸੀ ਸਾਰੇ ਅਫਸਰ ਉੱਤੇ ਮੌਜੂਦ ਸੀ ਪਾਣੀ ਤੇ 2-3 ਘੰਟੇ ਡਿਬੇਟ ਚੱਲੀ ਸਪੀਕਰ ਸਾਹਿਬ ਜਦੋਂ ਅਫਸਰ ਪ੍ਰੈਜੈਂਟੇਸ਼ਨ ਦਿੰਦੇ ਨੇ 1955 ਤੋਂ ਸ਼ੁਰੂ ਕਰ ਲੈਂਦੇ ਆ ਜੀ 1955 ਚਾਹੇ ਹੋ ਗਿਆ ਜੀ ਫਿਰ 1900 ਕਾਟ ਚਾਹੇ ਹੋ ਗਿਆ ਜੀ 1962 ਚਾਹੇ ਹੋ ਗਿਆ ਜੀ 66 ਚਾਹੇ ਹੋ ਗਿਆ ਜੀ 70 ਚਾਹੇ ਹੋ ਗਿਆ ਅਜੇ ਤਾਂ ਜੰਮੇ ਨਹੀਂ ਸਰ ਉਦੋਂ ਅਜੇ ਤਾਂ 75 ਮਾੜ ਲਾਂ ਜੀ ਵੀ ਉਦੋਂ ਉਦੋਂ ਬਾਅਦ ਦੀਆਂ ਗੱਲਾਂ ਕਰ ਲਈਏ ਉਦੋਂ ਪਾਣੀ ਕਿੰਨਾ ਹੋਊਗਾ ਇਹ ਤਾਂ ਰਪੇਰੀਆਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਹਰ 25 ਸਾਲ ਬਾਅਦ ਰਿਵਿਊ ਹੋਣਾ ਚਾਹੀਦਾ ਹੈ ਕਦੋਂ ਕੀਤਾ ਸੀ ਰਿਵਿਊ ਕਿ ਉਦੋਂ ਪਾਣੀ ਕਿੰਨਾ ਸੀ ਹੁਣ ਕਿੰਨਾ ਹੈ ਹਾਂ ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸਟਰੀ ਟੀ ਰੱਦ ਕਰਤੀ ਔਰ ਜੋ ਜੀਜੇਲਮ ਦਾ ਤਾਂ ਆ ਨਹੀਂ ਸਕਦਾ ਜੀ ਚਨਾਬ ਦਾ ਰਾਵੀ ਦਾ ਉੱਜ ਦਾ ਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ ਜਾ ਸਕਦਾ 23 ਐਮਏਐਫ 23 ਮਿਲੀਅਨ ਏਕੜ ਫੀਟ ਪੰਜਾਬ ਦੇ ਪੌਂਗ ਚਾ ਸਕਦਾ ਰਣਜੀਤ ਸਾਗਰ ਡੈਮ ਚਾ ਸਕਦਾ ਤੇ ਪਾਖੜਾ ਚਾਸਕ ਮੈਂ ਇਹੀ ਕਹਿ ਕਹਿਆ ਉੱਥੇ ਵੀ ਬੜੀ ਵਧੀਆ ਗੱਲ ਹੈ ਲਓ ਇਹ ਸਾਨੂੰ ਰਪੇਰੀਆਂ ਤਾਂ ਪੰਜਾਬ ਹੀ ਹੋਊਗਾ ਜੀ ਫਿਰ ਵੀ ਕਿਉਂਕਿ ਪੰਜਾਬ ਦੇ ਵਿੱਚ ਦੀ ਜਾਊਗਾ ਰਪੇਰੀਆਂ ਪੰਜਾਬ ਹੋਊਗਾ ਔਰ ਰਪੇਰੀਆਂ ਦਾ ਪਹਿਲਾ ਹੱਕ ਹੁੰਦਾ ਤੇ ਪੰਜਾਬ ਨੂੰ ਪਾਣੀ ਮਿਲ ਜਾਊਗਾ ਜੀ ਸਾਡੀ ਸਚਾਈ ਜਿਹੜੀ ਅਸੀਂ 21% ਤੋਂ 63% ਤੱਕ ਲੈ ਗਏ ਤਿੰਨ ਸਾਲਾਂ 'ਚ ਪਹਿਲਾਂ 21% ਸੀ ਜਦੋਂ ਅਸੀਂ 16 ਮਾਰਚ ਨੂੰ ਸ਼ੀਦਿਆਜ਼ਮ ਪਾਕਿਸਤਾਨ ਦੇ ਪਿੰਡ ਜਾ ਕੇ ਘਟਕਰ ਕਲਾ ਸੌਂਚ ਕੀ ਸੀ ਉਦੋਂ 21% ਪਾਣੀ ਨਹਿਰੀ ਜਿਹੜਾ ਉਹ ਸਿੰਚਾਈ ਵਾਸਤੇ ਵਰਤਿਆ ਜਾਂਦਾ ਸੀ ਅੱਜ 63 ਤੇ ਆ ਗਈ ਸੀ ਅਸੀਂ ਔਰ ਅਸੀਂ ਅੱਗੇ ਜਾ ਰਹੇ ਹਾਂ ਅੱਗੇ ਅੱਗੇ ਖਾਲ ਅੰਡਰਗਰਾਉਂਡ ਪਾਈਪਾਂ ਹੋਰ ਪੈ ਰਹੀਆਂ ਨੇ ਔਰ ਪਾਣੀ ਦੀਆਂ ਵੀਡੀਓ ਤਾਂ ਤੁਹਾਡੇ ਕੋਲੇ ਵੀ ਆਉਂਦੀ ਹੋਣਗੀਆਂ ਇਹਨਾਂ ਕੋਲੇ ਵੀ ਆਉਂਦੀ ਹੋਣੇ ਵੀ ਪਾਣੀ ਵਾਲੀਆਂ ਵੀਡੀਓ ਵੀ ਯਾਰ ਪਾਣੀ ਆ ਗਿਆ ਜੀ 40 ਸਾਲ ਬਾਅਦ ਪਾਣੀ ਦੇਖਿਆ ਜੀ ਅਸੀਂ ਤਾਂ ਅਸੀਂ ਅਸੀਂ ਅਰੇ ਪਰ 32 ਸਾਲ ਬਾਅਦ ਦੇਖਿਆ 40 45 ਸਾਲ ਕੌਣ ਸੀਗੇ ਜੀ ਫਿਰ ਰਾਜ ਚ ਆਜ਼ਾਦੀ ਤੋਂ 60 ਸਾਲ ਬਾਅਦ ਤੱਕ ਤਾਂ ਇਹੀ ਰਹੇ ਨੇ ਜੀ ਇਹਦੇ ਮਾਰੇ ਨਾ ਪਾਣੀ ਦਿੱਤੇ ਹੀ ਨਹੀਂ ਪਹਿਲਾਂ ਪਾਣੀ ਪਤਾ ਹੀ ਨਹੀਂ ਇਹਨੂੰ ਕੀ ਹੁੰਦਾ ਪਹਿਲਾਂ ਐਂ ਮਿਲ ਜਾਂਦਾ ਸੀ ਇਹਨਾਂ ਨੂੰ ਜਦੋਂ ਰੌਲਾ ਪਿਆ ਪਾਖੜਾ ਵਾਲਾ 21 ਮਈ ਤੋਂ 21 ਮਈ ਤੱਕ ਪਾਣੀ ਦਾ ਹਿਸਾਬ ਹੁੰਦਾ ਜੀ ਜਿਵੇਂ 31 ਮਾਰਚ ਤੋਂ 31 ਮਾਰਚ ਤੱਕ ਫਾਈਨੈਂਸ਼ੀਅਲ ਇਅਰ ਗਿਣਿਆ ਜਾਂਦਾ ਹੈ ਇਹ ਨਦੀਆਂ ਦਾ ਪਾਣੀਆਂ ਦਾ ਹਿਸਾਬ 21 ਮਈ ਤੋਂ 21 ਮਈ ਗਿਣਿਆ ਜਾਂਦਾ ਜੀ 21 ਮਈ ਨੂੰ ਜਿੰਨਾ ਪਾਣੀ ਅਲੋਟ ਹੋ ਗਿਆ ਅਗਲੀ 21 ਮਈ ਤੱਕ ਉਹਨਾਂ ਨੇ ਉਹਨਾਂ ਵਰਤਣਾ ਅਸੀਂ 6 ਮਹੀਨੇ ਹਰ ਮਹੀਨੇ BBMP ਦੀ ਮੀਟਿੰਗ ਹੁੰਦੀ ਸੀ ਸਾਡੇ ਸੈਕਟਰੀ ਜਾਂਦੇ ਸੀ 6 ਮਹੀਨੇ ਚਿੱਠੀਆਂ ਲਿਖਦੇ ਰਹੇ ਹਰ ਮਹੀਨੇ ਇਹਨਾਂ ਨੂੰ ਕਿ ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ ਹਰਿਆਣਾ ਵਾਲਿਆਂ ਨੂੰ ਕਿ ਕਿ ਤੁਹਾਡੇ ਤੋਂ ਮੈਨੂੰ ਲੱਗਦਾ 21 ਮਈ ਤੱਕ ਤੁਹਾਡੇ ਤੋਂ ਚੱਲਣਾ ਨਹੀਂ ਕੰਮ ਇਹ ਥੋੜਾ ਜਿਹਾ ਸੰਜਮ ਕਰ ਲਓ ਅਸੀਂ ਦੇਣਾ ਨਹੀਂ ਫਿਰ ਜੇ ਪਹਿਲਾਂ ਮੁੱਕ ਗਿਆ ਕਿਉਂਕਿ ਅਸੀਂ ਆਪਦਾ ਠੀਕ ਕਰ ਲਿਆ ਕੰਮ ਕੋਈ ਪਰਵਾਹ ਨਹੀਂ ਕੀਤੀ ਕੋਈ ਪਰਵਾਹ ਨਹੀਂ ਕੀਤੀ 31 ਮਾਰਚ ਨੂੰ ਪਾਣੀ ਮੁਕਾ ਕੇ ਬਹਿ ਗਏ ਕਹਿੰਦੇ ਛੱਡੋ ਹੁਣ ਸਾਨੂੰ ਅਸੀਂ ਕਿਉਂ ਛੱਡੀਏ ਜੋ ਤੁਹਾਨੂੰ ਪਹਿਲਾਂ ਕਿਹਾ ਸੀ ਮਾ ਜੀ ਬੀਬੀ ਐਮਪੀਓ ਲੈ ਵਿੱਚ ਅਸੀਂ ਨੱਕਾ ਖੋਲਾਂਗੇ ਮੈਂ ਨੰਗਰ ਚਲੇ ਗਿਆ ਜੀ ਆਜੋ ਮੈਂ ਕਿਹਾ ਨੱਕਾ ਖੋਲੋ ਸਪੀਕਰ ਸਾਹਿਬ ਆਪਾਂ ਪਿੰਡਾਂ ਵਾਲੇ ਆਂ ਪਾਣੀ ਦੀ ਵਾਰੀ ਵਾਲੇ ਆਪਾਂ ਮੈਂ ਵੀ 15 ਸਾਲ ਦਾ ਸੀ ਜਦੋਂ ਸਾਨੂੰ ਕੱਸੀ ਦਾ ਪਾਣੀ ਮਿਲਦਾ ਸੀ ਉਸ ਨੱਕੇ ਤੇ ਸਾਡੇ ਪੰਜ ਕਿੱਲੇ ਸੀਗੇ ਅਸੀਂ ਤਾਂ ਕਿੱਲਿਆਂ ਵਾਲਿਆਂ ਸੀ ਬਿਸਕਟਾਂ ਵਾਲੇ ਤਾਂ ਹੈ ਨਹੀਂ ਜੀ ਪੰਜ ਕਿੱਲੇ ਸੀ 15 ਮਿੰਟ ਪਰ ਏਕੜ ਮਿਲਦਾ ਸੀਗਾ ਆਪਾਂ 75 ਮਿੰਟ ਸੀਗੇ 11:20 ਤੇ ਪਾਣੀ ਵੜਨਾ ਹੁੰਦਾ ਸੀ ਤੇ ਤੀਲਾ ਨੂੰ ਵੀ 12:20 ਤੱਕ 60 ਮਿੰਟ ਹੋ ਗਏ 12:35 ਕਿਤੇ ਉਹਨਾਂ ਨੇ ਵੱਡਾ ਹੁੰਦਾ ਸੀ ਗਾਂਾਂ ਵਾਲਿਆਂ ਨੇ ਨੱਕਾ ਉਹ ਵੀ ਸ਼ਰੀਕੇ ਹੀ ਭਾਈਚਾਰੀ ਸੀ ਸਾਡਾ ਇਧਰੋਂ ਮੈਨੂੰ ਭੇਜ ਦਿੰਦੇ ਸੀ ਕਿਆਰੇ ਵੱਡੇ ਹੁੰਦੇ ਜੀ ਝੋਨੇ ਦੇ ਕਿਆਰੇ ਵੱਡੇ ਹੁੰਦੇ ਇੱਕ ਵਾਰੀ ਛੱਡ ਦੋ ਬਾਅਦ ਚ ਤਾਂ ਆਪਾਂ ਮਿਆਰੇ ਦੇ ਐਂਡ 'ਚ ਉਹ ਵੀ ਤੁਸੀਂ ਉੱਥੋਂ ਤੋੜ ਕੇ ਦੂਜੇ ਕਿਆਰੇ ਚਲੇ ਜਾਂਦੇ ਸੀ ਉਹ ਬੰਦਾ ਜਿਹੜਾ ਆਉਂਦਾ ਸੀ ਅਗਲਾ ਉਦੀ ਵਾਰੀ ਦੁਬਾਰਾ 35 ਤੇ ਉਹ ਤਾਂ 12 ਵਜੇ ਆ ਜਾਂਦਾ ਸੀ ਜੀ 12 ਵਜੇ ਆ ਕੇ ਕਹੀ ਧਰ ਦਿੰਦਾ ਸੀ ਤੇ ਨਾਲ ਹੀ ਗੰਡਾਸਾ ਕਰ ਦਿੰਦਾ ਸੀ ਮੈਂ 15 ਸਾਲ ਦਾ ਜਵਾਕ ਸੀਗਾ ਮੈਂ ਹੁਣ ਕੀ ਕਰਾਂ ਜੀ ਮੈਨੂੰ ਪੁੱਛਿਆ ਬਿਕਰਾ ਕਹੀ ਤਾਂ ਜਲ ਠੀਕ ਹੈ ਨੱਕੇ ਵਾਸਤੇ ਯਾਰ ਗੰਡਾਸਾ ਕਿਉਂ ਲਿਓ ਨਾ ਉਹਨਾਂ ਨੂੰ ਕਹਿੰਦਾ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ ਮੈਂ ਕਹਿੰਦਾ ਮੇਰੀ ਗਰਦਨ ਨਾ ਪੜਦੇ ਕਿਤੇ نکہ بڑھن دو پہلا میں تج منٹ پہلے ہی بڑھ لیا کر یار پانی بارہ تی لے لیا کر پر کہتے یہ نہ اس کام تمام لے کے ادے منٹ کا رولا پی گیا سر قتل ہو پانیاں پچھے پانیاں پیچھے قتل ہو جائے پنڈ آنے سر ہے ابھی تے اسی کمیں کتوں دے دیے جو پانی ہے ہی نہیں سل ہوں میں ہی بےنتی کر کے آیا ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਤੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ ਹੁਣ ਟ੍ਰੀਟੀ ਜਿਹੜੀ ਹੈ ਰਾਦੀ ਰੱਖਿਓ ਸਾਨੂੰ ਪਾਣੀ ਆਊਗਾ ਸਾਨੂੰ 23 ਐਮ ਐਫ ਆਊਗਾ ਅਸੀਂ ਗਾਂ ਕਰਦਾਂਗੇ ਜੀ ਦੋ ਚਾਰ ਨਹਿਰਾਂ ਬਣਾਉਣੀਆਂ ਪੈਣਗੀਆਂ ਐ ਤਾਂ ਦੇਖੋ ਦੋ ਨਹਿਰਾ ਨਹੀਂ ਅਰੇ ਹਰਿਆਣੇ ਨੂੰ ਬੀ ਐਮ ਐਲ ਰਹੇ ਜਾਂਦਾ ਜੀ ਪਾਕੜਾ ਮੇਨ ਲਾਈਨ ਉਦੀ ਕੈਪੈਸਿਟੀ 12000 ਕਿਊਸਕ ਹੈ 10 ਤੇ ਚੱਲ ਰਹੀ ਹੈ ਕਿਉਂਕਿ 12 ਸੱਡਾਂਗੇ ਉਹ ਟੁੱਟ ਜੂਗੀ ਜੀ ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ ਰਾਜਸਥਾਨ ਫੀਡਰ 18000 ਕਿਊਸਕ ਦੀ ਕੈਪੈਸਿਟੀ ਹੈ 16 ਦੇ ਰਹੇ ਕਿਉਂਕਿ ਨਹੀਂ ਟੁੱਟ ਜੂਗੀ ਜੀ ਦੋ ਦੋ ਰਾਜਾਂ ਨੂੰ ਪਾਣੀ ਦੇ ਰਹੇ ਆ ਦੋਨਾਂ ਨੂੰ ਦੋ ਨਹਿਰਾਂ ਨੇ ਜੇ 23 ਐਮ ਐਫ ਆ ਗਿਆ ਤੇ ਥੀਵੇਂ ਦੇਵਾਂਗੇ ਜੀ ਨਹਿਰਾਂ ਬਣਾਉਣੀਆਂ ਪੈਣਗੀਆਂ ਪੰਜਾਬ 'ਚ ਨਹਿਰਾਂ ਦਾ ਮਤਲਬ ਐਕੁਇਜਿਸ਼ਨ ਜ਼ਮੀਨ ਐਕਵਾਇਰ ਕਰਨੀ ਪਊ ਔਰ ਜ਼ਮੀਨ ਅਕਵਾਇਰ ਦਾ ਮਤਲਬ ਪੰਜਾਬ 'ਚ ਮਰਡਰ ਮੈਂ ਉਹਨਾਂ ਨੂੰ ਹੀ ਕਹਿ ਕੇ ਆਂ ਨਹਿਰ ਚਾਹੇ 2 ਕੱਢ ਦੋ ਸਾਡੀ 3 ਕੱਢ ਦੋ ਪਰ ਉਹਨਾਂ ਨਹਿਰਾਂ ਤੋਂ ਸਾਨੂੰ ਪਾਣੀ ਮਿਲਣਾ ਚਾਹੀਦਾ ਹੈ ਮੋਗੇ ਹਰ ਹਰ 100 ਮੀਟਰ ਬਾਅਦ 200 ਮੀਟਰ 'ਵਾਂ ਮੋਗਾ ਚਾਹੀਦਾ ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ ਜੇ ਐਂ ਕਰਨਾ ਹੈ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ ਨਹਿਰ ਜਾਂਦੀ ਹੈ ਜੋ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ ਫੇਰ ਨਹੀਂ ਮਿਲਦੀ ਵੇਖਾ ਜ਼ਮੀਨ ਫਿਰ ਤੁਸੀਂ ਕੋਈ ਹੋਰ ਕਾਢ ਨੂੰ ਚੈਨਲ ਇੱਧਰ ਦੀ ਉਹ ਇਹਨਾਂ ਕੋਲ ਹੈ ਨਹੀਂ ਜੀ ਚੈਨਲ ਤੋਂ ਫਿਰ ਮੈਂ ਕਹਾਂ ਜੀ ਹੁਣ ਬਾਜ਼ਾਰ ਚ ਚਾਰ ਨਹਿਰਾਂ ਜੇ ਬਣਾਉਣੀਆਂ ਨੇ ਹੋਰ ਆਜ਼ਾਦੀ ਤੋਂ ਬਾਅਦ ਨਹਿਰੀ ਨਹੀਂ ਬਣੀ ਕੋਈ ਆਜ਼ਾਦੀ ਤੋਂ ਬਾਅਦ ਕੋਈ ਨਹਿਰੀ ਨਹੀਂ ਬਣੀ ਇਹਨਾਂ ਨੂੰ ਤਾਂ ਪਾਣੀ ਤੇ ਗੱਲ ਕਰਨ ਦੀ ਹੱਕ ਨਹੀਂ ਕੋਈ ਨਹਿਰ ਬਣਾਈ ਹੋਵੇ ਦੱਸੋ ਇਸ ਕਰਕੇ ਡੀਬੀ ਐਮਬੀ ਇੱਕ ਸਫੈਦ ਹਾਥੀ ਹੈ 60% BBMB ਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ BBMB ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ ਹਰਿਆਣਾ ਚਲਾ ਜਾਵੇ ਮੈਂ ਕਹਿਣਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ ਹਰਿਆਣਾ ਪਾਰਟੀ ਬਣ ਸਕਦਾ BBMB ਕਿਵੇਂ ਪਾਰਟੀ ਬਣ ਸਕਦੀ ਹੈ ਸਰ ਜਦੋਂ ਚਾਰ ਰਾਂਜਾ ਦੀ ਸਾਂਝੀ ਆ ਉਹ ਉਹ ਪਾਰਟੀ ਕਿਵੇਂ ਬਣ ਸਕਦੀ ਹੈ ਇੱਕ ਸਟੇਟ ਦੀ ਕਿ ਹਰਿਆਣੇ ਨੂੰ ਪਾਣੀ ਦਿਓ ਔਰ ਜਿਹੜਾ ਵਕੀਲ ਕੀਤਾ ਉਹਦਾ 60% ਪੈਸੇ ਅਸੀਂ ਦੇ ਰਹੇ ਹਾਂ ਨਮਨ ਸਾਡੇ ਵਿਰੁੱਧੀ ਵਕੀਲ ਕੀਤਾ ਹੋਇਆ ਮੇਰੇ ਚੀਫ ਸੈਕਟਰੀ ਖਿਲਾਫ ਮੇਰੇ ਇਰੀਗੇਸ਼ਨ ਸੈਕਟਰੀ ਦੇ ਖਿਲਾਫ ਕਨਟੈਂਪਟ ਪਾ ਰਹੇ ਨੇ ਤੇ ਉਹ ਜਿਹੜਾ ਵਕੀਲ ਹੈ ਉਹਦੇ ਪੈਸੇ ਅਸੀਂ ਦੇ ਰਹੇ ਹਾਂ 60% ਅਸੀਂ ਕਿਉਂ ਪੈਸੇ ਦੇ ਜੰਨੇ ਫਿਰ ਜੀ ਅਸੀਂ ਪੈਸੇ ਬੰਦ ਕਰਤੇ ਸੀ ਉਹਨਾਂ ਦੇ ਅਸੀਂ ਦਿੰਦੇ ਕਰ ਲਓ ਕੀ ਕਰਨਾ ਸਾਡਾ ਯੁਥ ਨਸ਼ਾ ਵਿਰੋਧ ਮੋਹਮ ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨ ਦੇ ਲਈ ਚਲਾਈ ਜਾ ਰਹੀ ਹੈ ਜਿਸ ਦਾ ਇੱਕੋ ਹੀ ਏਜੰਡਾ ਹੈ ਕਿ ਪੰਜਾਬ ਦੇ ਵਿੱਚੋਂ ਮੁਕੰਮਲ ਤੌਰ ਤੇ ਨਸ਼ੇ ਨੂੰ ਖਤਮ ਕੀਤਾ ਜਾਵੇ ਤੇ ਜਿਹੜੇ ਨੌਜਵਾਨ ਨੇ ਉਹ ਨਸ਼ੇ ਨੂੰ ਛੱਡ ਕੇ ਕਿਸੇ ਚੰਗੇ ਕੰਮ ਵੱਲ ਲੱਗਣ ਤਾਂ ਇਸੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ ਕੈਂਪੇਨ ਚਲਾਈ ਜਾ ਰਹੀ ਹੈ ਤਾਂ ਬਿਲਕੁਲ ਇਹ ਤਸਵੀਰਾਂ ਇਸ ਵੇਲੇ ਬਨਾਲਾ ਤੋਂ ਸਾਹਮਣੇ ਆਈਆਂ ਨੇ ਜਿੱਥੇ ਯੁਥ ਨਸ਼ਾ ਵਿਰੋਧ ਮੋਹਮ ਤਹਿਤ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ ਬੁਲਡੋਜ਼ਰ ਐਕਸ਼ਨ ਲਿੱਤਾ ਗਿਆ ਪੀਲਾ ਪੰਜਾ ਜਿਹੜਾ ਕਿ ਘਰ ਦੇ ਉੱਤੇ ਚੁਲਾਇਆ ਜਾ ਰਿਹਾ ਹੈ ਤੇ ਘਰ ਟੈਟੇ ਦੀ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਆਪਣਾ ਬਿਆਨ ਜਿਹੜਾ ਕਿ ਦਿੱਤਾ ਗਿਆ ਤੇ ਆਓ ਸੁਣਦੇ ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਕੋਈ ਵੀ ਨਸ਼ਾ ਤਸਕਰ ਨਸ਼ਾ ਦੇ ਕਾਲੇ ਕਮਾਈ ਨਾਲ ਕੋਈ ਵੀ ਨਾਜਾਇਜ਼ ਉਸਾਰੀ ਕਰੇਗਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅੱਜ ਅਸੀਂ ਦਾਨਾ ਮੰਡੀ ਧਨੋਲਾ ਦੇ ਵਿੱਚ ਖੜੇ ਹਾਂ ਇੱਥੇ ਇੱਕ ਨਾਜਾਇਜ਼ ਉਸਾਰੀ ਦਾ ਮਾਮਲਾ ਸੀਗਾ ਉਸਾਰਾਣੀ ਵਾਈਫ ਆਫ ਬੀਰਬਲ ਇਨਾਵਲੋ ਦਾਣਾ ਮੰਡੀ ਦੇ ਵਿੱਚ ਇੱਕ ਦੁਕਾਨ ਪਾਇਆ ਗਿਆ ਸੀ ਜੋ ਬਿਲਕੁਲ ਨਾ ਬਾਅਦ ਵੈਰੀਫਾਈ ਵੈਰੀਫਿਕੇਸ਼ਨ ਨਾ ਜਾਇਜ਼ ਪਾਇਆ ਗਿਆ। ਤੋਂ ਮਾਰਕੀਟ ਕਮੇਟੀ ధਨੋਲਾ ਵੱਲੋਂ ਸਾਨੂੰ ਇੰਟੀਮੇਸ਼ਨ ਆਈ ਸੀ ਕਿ ਇਹਨੂੰ ਲਾਹਣਾ ਹੈ। ਇਹਦੀ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਸੀਗੀ ਡੂ ਪ੍ਰੋਸੈਸ ਆਫ ਲਾ ਨੂੰ ਫਾਲੋ ਕਰਦੇ ਹੋਏ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਸੀਗਾ ਜਦੋਂ ਇਨਾਂ ਵੱਲੋਂ ਕੋਈ ਵੀ ਤਸੱਲੀ ਬਖਸ ਬੇਸਿਸ ਨਹੀਂ ਕੀਤੀ ਗਈ ਉਸ ਤੋਂ ਬਾਅਦ ਇਹਨਾਂ ਨੂੰ ਅੱਜ ਢਾਇਆ ਜਾ ਰਹਾ ਹੈ। ਤੁਸੀਂ ਬੈਕਗ੍ਰਾਉਂਡ 'ਚ ਦੇਖ ਸਕਦੇ ਹੋ ਕਿ ਇੱਕ ਕੰਪਲੀਟ ਦੁਕਾਨ ਨੂੰ ਧਾਇਆ ਗਿਆ ਹੈ ਇੱਕ ਕਮਰਸ਼ੀਅਲ ਪ੍ਰੋਪਰਟੀ ਜਿਸਦੀ ਔਰ ਵਿਚ ਮਤਲਬ ਬੇਸਿਕਲੀ ਜਿਹੜਾ ਅਨਾਜ ਮੰਡੀ ਧਨੋਲਾ ਦਾ ਹੈ ਇਹਨਾਂ ਦੇ ਵਿੱਚ ਹੀ ਸੀਗਾ ਸਰ ਕਿੰਨੇ ਕਿੰਨੇ ਪਰਚੇ ਦੱਜ ਹੋਣਗੇ ਉਸੇ ਰਾਣੀ ਦੇਖ ਲਾ ਪੰਜ ਤੋਂ ਵੱਧ ਐਨਡੀਪੀਐਸ ਦੇ ਪਰਚੇ ਹਨ ਪਿਛਲਾ ਲਾਸਟ ਪਰਚਾ 2024 ਦਾ ਹੈ ਉਹਦੇ ਵਿੱਚ ਨਾ ਫਿਲਹਾਲ ਹੀ ਬੇਲ ਤੇ ਬਾਹਰ ਹੈ ਦੇ ਸਰ ਅਕੀ ਮੈਂਸ਼ਾ ਦੇ ਕੇ ਘਟਾਈ ਕਿਨੇ ਜ ਪਹਿਲੀ ਵਾਰ ਕਮਰਸ਼ਲ ਪ੍ਰਾਪਰਟੀ ਹੈ ਇਸ ਤਰ੍ਹਾਂ ਹੋਰ ਵੀ ਅਸੀਂ ਵੈਰੀਫਾਈ ਕਰ ਰਹੇ ਜੀ ਮਤਲਬ ਸਾਡੇ ਵੱਲੋਂ ਪ੍ਰੋਪਰ ਡਾਟਾਬੇਸ ਮੇਨਟੇਨ ਕਰਕੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਸੰਬੰਧਿਤ ਵਿਭਾਗ ਵਿੱਚ ਵੱਲੋਂ ਜਦੋਂ ਵੀ ਸਾਨੂੰ ਇਨਫੋਮੇਸ਼ਨ ਆਂਦੀ ਹੈ ਅਸੀਂ ਡਿਊ ਪ੍ਰੋਸੈਸ ਆਫ ਲਾਅ ਨੂੰ ਫੋਲੋ ਕਰਦੇ ਹੋਏ ਕਾਰਵਾਈ ਕਰਦੇ ਹਾਂ ਸਰ ਜ਼ਿਲ੍ਹੇ ਦੇ ਅੰਦਰ ਹੁਣ ਤੱਕ ਜ਼ਿਲ੍ਹੇ ਦੇ ਅੰਦਰ ਹੁਣ ਤੱਕ ਕਿੰਨੀਆਂ ਪ੍ਰਾਪਰਟੀਆਂ ਤਾਂ ਹੈਗੀ ਦੋ ਇਹ ਛੱਟਾ ਪ੍ਰਾਪਰਟੀ ਹੈ ਬਰਨਾਲਾ ਜ਼ਿਲ੍ਹੇ ਦੇ ਵਿੱਚ ਔਰ ਤੁਹਾਡੇ ਮਾディアਮ ਤੁਹਾਡੇ ਪਲੇਟਫਾਰਮ ਦੇ ਰਾਹੀਂ ਮੈਂ ਜਿਹੜੇ ਨਸ਼ਾ ਤਸਕਰ ਇਹਨਾਂ ਨੂੰ ਵੀ ਸਖਤ ਚੇਤਾਵਨੀ ਦੇਣਾ ਚਾਹਨਾ ਕਿ ਜੇ ਉਹ ਨਸ਼ਾ ਵੇਚਕਰ ਇਹ ਪੰਜਾਬ ਦੀ ਯੁਵਾ ਪੀੜੀ ਨੂੰ ਬਰਬਾਦ ਕਰਕੇ ਕੋਈ ਨਾਜਾਇਜ਼ੋ ਸਾੜੀ ਕਰਨਗੇ ਤੋ ਉਨ੍ਹਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਔਰ ਇਹ ਕਾਰਵਾਈ ਯੁਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਜਾਰੀ ਵੀ ਰਹੇਗੀ ਪਰ ਹੁਣ ਇਹ ਜੇਲ੍ਹ ਚ ਹੈ ਜਾਂ ਬਾਹਰ ਹੈ ਇਨਸ਼ਾਅੱਲਾ ਕਿ ਹੁਣ ਬੇਲ ਤੇ ਬਾਹਰ ਹੈ ਕਿੰਨੇ ਮੁਕੱਦਮੇ ਸਾਰੇ ਪੰਜ ਤੋਂ ਬੰਦੇ ਜੀ ਰੇਨ ਨਵੀ ਘਰ ਦੀ ਰਹਿਸ਼ੀ ਪ੍ਰਾਪਰਟੀ ਵੀ ਚੈੱਕ ਕੀਤੀ ਜਾ ਰਹੀ ਉਹ ਸਾਰਾ ਵੈਰੀਫਾਈ ਕਰ ਰਹੇ ਜੀ ਇਹ ਇਲੀਗਲ ਆਇਆ ਸੀ ਕੇਸ ਕਰਕੇ ਨੂ ਰਹਾ ਗਿਆ ਅੱਜ ਤੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਇੱਕ ਹੋਰ ਵੱਡਾ ਮਤਾ ਚੜਾ ਕੇ ਪਾਸ ਕੀਤਾ ਗਿਆ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਮੁੱਦੇ ਤੇ ਪੰਜਾਬ ਸਰਕਾਰ ਨੇ ਵੱਡਾ ਐਕਸ਼ਨ ਲਿਆ ਪੰਜਾਬ ਦੇ ਜਲ ਸਰੋਤ ਮੰਤਰੀ ਨੇ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਯਾਨੀ ਕਿ BBMB ਤੋਂ ਕੇਂਦਰੀ ਸੁਰੱਖਿਆ ਨੂੰ ਹਟਾਉਣ ਦਾ ਮਤਾ ਵਿਧਾਨ ਸਭਾ ਦੀ ਪਟਲ ਤੇ ਰੱਖਿਆ ਤੇ ਮੰਤਰੀ ਗੋਇਲ ਨੇ ਕਿਹਾ ਕਿ ਕੇਂਦਰੀ ਸਰਕਾਰ CISF ਦੀ ਤਣਾਤੀ ਦੇ ذریعے ਡੈਮਾ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਤਬਰਿੰਦਰ ਗੋਇਲ ਨੇ ਕਿਹਾ ਕਿ ਇਹ ਕਹਾਣੀ CISF ਦਾ ਨਾਅਤ ਕਰਨ ਦੇ ਨਹੀਂ ਸਕੋ ਡੈਮਾਂ ਤੇ ਕਬਜ਼ਾ ਕਰਨ ਦੀ ਐ ਤੇ ਕੇਂਦਰ ਸਰਕਾਰ ਸਾਡੇ ਡੈਮਾਂ ਤੇ ਕਬਜ਼ਾ ਕਰਨਾ ਚਾਹੁੰਦੀ ਐ ਪਿਛਲੇ ਦਿਨਾਂ ਚ ਕੇਂਦਰ ਸਰਕਾਰ ਦੇ ਵੱਲੋਂ ਹਰਿਆਣਾ ਸਰਕਾਰ ਦੀ ਸਹਿਮਤੀ ਨਾਲ ਸਾਡੇ ਪਾਣੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਪਣੇ ਪਾਣੀਆਂ ਦਾ ਸੁਰੱਖਿਆ ਆਪਣੇ ਪਾਣੀਆਂ ਦੀ ਸੁਰੱਖਿਆ ਕੀਤੀ ਤੇ ਹੁਣ ਇਹ CISF ਦੇ ਨਾਅਤੀ ਕਰਕੇ ਸਾਡੇ ਡੈਮਾਂ ਤੇ ਕਬਜ਼ਾ ਕਰਨਾ ਚਾਹੁੰਦੀ ਐ ਤਾਂ ਜਲ ਸਰੋਤ ਮੰਤਰੀ ਬਰਿੰਦਰ ਗੋਇਨ ਨੇ ਕਿਹਾ ਪੰਜਾਬ ਪੁਲਿਸ ਸਥਾਨਕ ਹਲਾਤਾ ਤੋ ਚੰਗੀ ਤਰ੍ਹਾਂ ਵਾਕਫ ਹੈ ਤੇ ਪਿਛਲੇ ਕਈ ਸਾਲਾਂ ਤੋਂ ਉਹ ਇਸ ਦੀ ਸੁਰੱਖਿਆ ਕਰ ਰਹੀ ਹੈ ਜਿੱਥੇ ਤੱਕ ਤਕਨੀਕ ਦਾ ਸਵਾਲ ਹੈ ਪੰਜਾਬ ਪੁਲਿਸ ਨਵੀਆਂ ਤਕਨੀਕਾਂ ਦਾ ਇਸਤੇਮਾਲ ਕਰ ਰਹੀ ਹੈ ਇਸ ਤੋਂ ਇਲਾਵਾ ਪੰਜਾਬ ਪੁਲਿਸ ਨੂੰ ਬਾਰਡਰੀ ਇਲਾਕੇ ਦੀ ਸੁਰੱਖਿਆ ਦਾ ਵੀ ਲੰਮਾ ਅਨੁਭਵ ਹੈ ਤੇ ਪੰਜਾਬ ਪੁਲਿਸ ਕਿਸੇ ਵੀ ਤਰ੍ਹਾਂ ਦੀ ਸੁਰੱਖਿਆ ਦੇ ਸਮਰਥ ਹੈ ਤੇ ਮੰਤਰੀ ਗੋਲ ਨੇ ਕਿਹਾ ਕਿ ਬੀਬੀ ਐਮਬੀ ਵੱਲੋਂ ਆਪਣੀਆਂ ਸਾਰੀਆਂ ਸਥਾਪਨਾਵਾਂ ਤੇ CISF ਨੂੰ ਤਣਾਤगिरਾਂ ਦਾ ਪ੍ਰਸਤਾਵ ਖਾਰਜੀਤਾ ਜਾਂਦਾ ਤੇ ਸੂਬਾ ਪੁਲਿਸ ਇਨਾ ਪ੍ਰੋਜੈਕਟਾਂ ਦੀ ਸੁਰੱਖਿਆ ਕਰੇਗੀ ਪੰਜਾਬ ਪਿਛਲੇ ਪੰਜਾਬ ਪੁਲਿਸ ਪਿਛਲੇ 70 ਸਾਲ ਤੋਂ ਇਸ ਪ੍ਰੋਜੈਕਟ ਦੀ ਸੁਰੱਖਿਆ ਕਰ ਰਹੀ ਹੈ ਤੇ CISF ਦੀ ਤਣਾਤੀ ਨਾਲ ਪੰਜਾਬ ਸਰਕਾਰ ਤੇ ਵੀ 49.32 ਕਰੋੜ ਦਾ ਵਾਧੂ ਵਿਤੀ ਬੋਝ ਆਉਂਦਾ ਹੈ ਚੱਕਰ ਇਸ ਤੋਂ ਬਾਅਦ ਵੀ CISF ਦੀ ਤਣਾਤੀ ਕੀਤੀ ਜਾਂਦੀ ਹੈ ਤਾਂ ਇਸ ਦਾ ਖਰਚਾ ਪੰਜਾਬ ਸਰਕਾਰ ਨਹੀਂ ਚੁਕੇਗੀ ਤੁਹਾਨੂੰ ਅਮਰੀਕਾ ਤੋਂ ਇੱਕ ਹੋਰ ਖਬਰ ਵੱਡੀ ਜੜੀ ਸਾਹਮਣੇ ਆ ਰਹੀ ਹੈ ਪੰਜਾਬ ਦੇ ਤਸਪ੍ਰੀਤ ਸਿੰਘ ਨੇ ਅਮਰੀਕਾ ਦੇ ਵਿੱਚ ਪਹਿਲਾ ਸਾਬਤ ਸੂਰਤ ਸਿੱਖ ਪੁਲਿਸ ਅਫਸਰ ਬਣਨ ਦਾ ਮਾਣ ਹਾਸਲ ਕੀਤਾ ਹੈ ਤਸਪ੍ਰੀਤ ਸਿੰਘ 2019 ਵਿੱਚ ਪਟਿਆਲਾ ਤੋਂ ਅਮਰੀਕਾ ਗਿਆ ਸੀ ਸਭ ਤੋਂ ਪਹਿਲਾਂ ਤਸਪ੍ਰੀਤ ਨੇ USA ਆਰਮੀ ਜੁਆਇਨ ਕੀਤੀ ਹੈ ਤੇ ਹੁਣ ਉਸਨੇ ਪੁਲਿਸ ਜੁਆਇਨ ਕਰ ਲਈ ਹੈ ਤੇ ਇਹ ਵੀ ਦੱਸਦੀ ਹੈ ਕਿ ਤਸਪ੍ਰੀਤ ਸਿੰਘ ਗਿੱਲ ਨੇ FBI ਦਾ ਵੀ ਟੈਸਟ ਕਲੀਅਰ ਕਰ ਲਿਆ ਪਰ ਹੁਣ ਉਹਨਾਂ ਨੇ ਪੁਲਿਸ ਦੇ ਵਿੱਚ ਅਫਸਰ ਬਣ ਕੇ ਸੇਵਾ ਨਿਭਾਉਣ ਦਾ ਫੈਸਲਾ ਕਰ ਲਿਆ ਇਸ ਵੇਲੇ ਉਹ ਉਹ ਕਲੀਵ ਲੈਟ ਚੈਰ ਵਿੱਚ ਉਹ ਪਹਿਲੇ ਸਾਬਤ ਸੂਰਤ ਸਿੱਖ ਪੁਲਿਸ ਅਫਸਰ ਬਣੇ ਹਨ ਤੇ ਜ਼ਿਕਰਯੋਗ ਹੈ ਕਿ ਤਸਪ੍ਰਿਤ ਸਿੰਘ ਗਿੱਲ ਦਾ ਪਰਿਵਾਰ ਪਟਿਆਲਾ ਸ਼ਹਿਰ ਦਾ ਨਾਮੀ ਪਰਿਵਾਰ ਹੈ ਤਸਪ੍ਰਿਤ ਵੱਡੇ ਭਰਾ ਐਡਵੋਕੇਟ ਕਵਰ ਗਿੱਲ ਨਾਮੀ ਸਾਈਕਲਿਸਟ ਹਨ ਅਤੇ ਦੂਜੇ ਵੱਡੇ ਭਰਾ ਕਵਰ ਹਰਪ੍ਰੀਤ ਸਿੰਘ ਗਿੱਲ ਉਹਗੇ ਸਮਾਜ ਸੇਵਕ ਅਤੇ ਨਾਮੀ ਕਾਰੋਬਾਰੀ ਹਨ ਜੋਰਜ ਦੇ ਪਿਤਾ ਸਗਵਾਸੀ ਗੁਰਮੀਤ ਸਿੰਘ ਗਿੱਲ ਨਾਮੀ ਸਪੋਰਟਸ ਪ੍ਰਮੋਟਰ ਅਤੇ ਲੋਕ ਸੇਵਕ ਸਨ ਤੁਹਾਡੇ ਪੰਜਾਬ ਦੇ ਮੌਸਮ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਦਾ ਸਾਹਮਣੇ ਆ ਰਹੀ ਤੁਹਾਨੂੰ ਦੱਸ ਦੇਣਾ ਹੈ ਕਿ ਆਉਣ ਵਾਲੇ ਦਿਨਾਂ ਨੂੰ ਲੈ ਕੇ ਵੱਡੀ ਅਪਡੇਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ ਪੰਜਾਬ ਦੇ ਵਿੱਚ ਮੌਨਸੂਨ ਸਥ ਹੋ ਰਿਹਾ ਹੈ ਤੇ ਹਾਲਾਂਕਿ ਤਿੰਨ ਜ਼ਿਲ੍ਹਿਆਂ ਵਿੱਚ ਮੀਂਹ ਦੇ ਲਈ येलो ਅਲਰਟ ਵੀ ਜਾਰੀ ਕੀਤਾ ਗਿਆ ਜਦੋਂ ਕਿ ਹੋਰ ਜ਼ਿਲ੍ਹਿਆਂ ਵਿੱਚ ਸਥਿਤੀ ਆਮ ਰਹਿਣ ਦੀ ਸੰਭਾਵਨਾ ਹੈ ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਆਉਣ ਵਾਲੇ 4 ਦਿਨ ਆਮ ਰਹਿਣਗੇ ਤੇ ਇਸ ਦੇ ਨਾਲ ਹੀ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਬਾਰਿਸ਼ ਕਾਰਨ ਤਾਪਮਨ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ। ਸਵੇਰੇ ਦੇ ਔਸਤ ਤਾਪਮਨ ਦੇ ਵਿੱਚ 2.4 ਡਿਗਰੀ ਦੀ ਕਮੀ ਆਈ ਹੈ। ਪਿਛਲੇ 24 ਘੰਟਿਆਂ ਦੀ ਗੱਲ ਕਰੀਏ ਤਾਂ ਵੱਧ ਤੋਂ ਵੱਧ ਤਾਪਮਨ ਆਮ ਨਾਲੋਂ 4.6 ਡਿਗਰੀ ਘੱਟ ਰਿਹਾ ਤੇ ਸੂਬੇ ਵਿੱਚ ਸਭ ਤੋਂ ਘੱਟ ਤਾਪਮਨ ਪਾਖੜਾ ਡੈਮ ਨੰਗਲ ਵਿਖੇ ਦਰਜ ਕੀਤਾ ਗਿਆ ਜੋ ਕਿ 32.6 ਡਿਗਰੀ ਸੀ। ਇਸ ਨਾਲ ਹੀ ਰਾਜ ਦੇ ਵਿੱਚ 10 ਜ਼ਿਲ੍ਹੇ ਅਜੇ ਸਨ ਜਿੱਥੇ ਤਾਪਮਨ 30 ਡਿਗਰੀ ਤੋਂ ਕੱਟ ਦਰਜ ਕੀਤਾ ਗਿਆ ਸੀ ਜਿਸ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ 29.1 ਡਿਗਰੀ ਪਟਿਆਲਾ ਚ 29.8 ਡਿਗਰੀ ਪਠਾਨਕੋਟ ਦੇ ਵਿੱਚ 28.9 ਡਿਗਰੀ ਤੇ ਬਠਿੰਡਾ ਵਿੱਚ 28.2 ਡਿਗਰੀ ਤੇ ਫਰੀਦਕੋਟ ਦੇ ਵਿੱਚ 28.5 ਡਿਗਰੀ ਤਾਪਮਾਨ ਦਰਜ ਕੀਤਾ ਗਿਆ ਜਦੋਂ ਕਿ ਵੀਰਵਾਰ ਸਵੇਰ ਤੋਂ ਸ਼ਾਮ 5:30 ਵਜੇ ਤੱਕ ਮਿਸਰ ਦੇ ਵਿੱਚ 22.5 ਮਿਲੀਮੀਟਰ ਪਟਿਆਲਾ ਚ 2 ਮਿਲੀਮੀਟਰ ਤੇ ਇਸੇ ਤਰ੍ਹਾਂ ਫਸਿਲਕਾ 4 ਮਿਲੀਮੀਟਰ ਮੋਹਾਲੀ ਚ 5 ਮਿਲੀਮੀਟਰ ਮੀਂਹ ਜਿਹੜਾ ਕੀ ਦਰਜ ਕੀਤਾ ਗਿਆ ਸੀ ਦੱਸਣਾ ਹੈ ਕਿ ਪੰਜਾਬ ਦੇ ਵਿੱਚ ਮੌਨਸੂਨ ਸੁਸਤ ਹੋ ਰਿਹਾ ਹੈ ਜਿਸ ਕਾਰਨ ਅਗਲੇ ਚਾਰ ਦਿਨਾਂ ਤੱਕ ਸੂਬੇ ਵਿੱਚ ਸਥਿਤੀ ਆਮ ਰਹਿਣ ਦੀ ਉਮੀਦ ਹੈ ਪਰ ਚਾਰ ਦਿਨਾਂ ਬਾਅਦ ਬਦਲਾਅ ਦੁਬਾਰਾ ਦਿਖਾਈ ਦੇਣਗੇ 16 ਜੁਲਾਈ ਤੋਂ ਸੂਬੇ ਵਿੱਚ ਦੁਬਾਰਾ ਮੀਂਹ ਪੈਣ ਦੀ ਸੰਭਾਵਨਾ ਹੈ ਪਰ ਚਾਰ ਦਿਨਾਂ ਤੱਕ ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਹੋਵੇਗਾ ਅਤੇ ਹਮਸ ਲੋਕਾਂ ਨੂੰ ਪਰੇਸ਼ਾਨ ਕਰ ਸਕਦੀ ਹੈ ਇਸ ਦੇ ਪ੍ਰਭਾਵ ਕਈ ਦਿਨਾਂ ਤੱਕ ਜਾਰੀ ਰਹਿਣ ਦੀ ਉਮੀਦ ਹੈ ਅਤੇ ਰਾਤ ਦੇ ਵਿੱਚ ਤਾਪਮਾਨ ਡਿੱਗ ਜਾਵੇਗਾ ਤੁਰੰਤ ਅਨਸਰ ਨੇ ਕਿ ਕਾਵੜ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਸ਼ਾਵਣ ਦਾ ਮਹੀਨਾ ਸ਼ੁਰੂ ਹੋ ਗਿਆ। ਸ਼ਾਵਣ ਮਹੀਨੇ ਦੀ ਸ਼ੁਰੂਆਤ ਦੇ ਨਾਲ ਸਖਤ ਸੁਰੱਖਿਆ ਪ੍ਰਬੰਧਾਂ ਵਿਚਕਾਰ ਸ਼ੁੱਕਰਵਾਰ ਨੂੰ ਕਾਵੜ ਯਾਤਰਾ ਦੀ ਸ਼ੁਰੂ ਹੋ ਗਈ ਹੈ ਅਤੇ ਪਹਿਲੇ ਦਿਨ ਹੀ ਹਜ਼ਾਰਾਂ ਕਾਵੜੀਆਂ ਪਵਿੱਤਰ ਸ਼ਹਿਰ ਹਰੀਦੁਆਰ ਵਿੱਚ ਗੰਗਾ ਜਲ ਇਕੱਠਾ ਕਰਨ ਦੇ ਲਈ ਪਹੁੰਚ ਗਏ। ਲਗਭਗ 1 15 ਵਾੜੇ ਤੱਕ ਚੱਲਣ ਵਾਲੀ ਇਸ ਯਾਤਰਾ ਵਿੱਚ ਹਰ ਸਾਲ ਦੇਸ਼ ਦੇ ਵੱਖ-ਵੱਖ ਰਾਜਾਂ ਦੇ ਕਾਵੜੀਆ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਜਾਂਦੇ ਹਨ ਅਤੇ ਸ਼ਿਵਰਾਤਰੀ ਦੇ ਮੌਕੇ ਉਹ ਆਪਣੇ ਪਿੰਡਾਂ ਅਤੇ ਘਰਾਂ ਦੇ ਸ਼ਿਵ ਮੰਦਰਾਂ ਵਿੱਚ ਭਗਵਾਨ ਸ਼ਿਵ ਜੀ ਦਾ ਅਭਿਸ਼ੇਕ ਕਰਦੇ ਹਨ ਨਾਜ਼ਰ ਨੇ ਕਿ ਸਵੇਰ ਤੋਂ ਹੀ ਹਰ ਕੀ ਪੌੜੀ ਸਮੇਤ ਹਰਿਦੁਆਰ ਦੇ ਵੱਖ-ਵੱਖ ਘਾਟਾਂ ਤੇ ਵੱਡੀ ਗਿਣਤੀ ਵਿੱਚ ਕਾਵੜੀਆਂ ਇਸ਼ਨਾਨ ਕਰਦੇ ਅਤੇ ਗੰਗਾ ਇਜਾਲੇ ਇਕੱਠਾ ਕਰਦੇ ਦੇਖੇ ਗਏ ਜਿਸ ਕਾਰਨ ਉੱਥੋਂ ਦਾ ਦ੍ਰਿਸ਼ ਪਗਮੇ ਰੰਗ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ ਤਤਖੰ데 ਪੁਲਿਸ ਡਾਇਰੈਕਟਰ ਜਨਰਲ ਦੀਪਕ ਸੇਟ ਨੇ ਕਿਹਾ ਕਿ ਕਾਵਲ ਮੇਲੇ ਦੀ ਸੁਰੱਖਿਆ ਦੇ ਲਈ ਪੁਲਿਸ ਅਰਧ ਸੈਨਿਕ ਬਲ ਨਾਲ ਜਲ ਪੁਲਿਸ ਖੂਫੀਆ ਵਿਸ਼ੇਸ਼ ਟਾਕਸ ਫੋਰਸ ਕਰਾਜ ਆਫਤ ਪ੍ਰਤੀਕਿਰਿਆ ਬਲ ਪੀਏਸੀ ਅਤੇ ਅਤਵਾਦ ਵਿਰੋਧੀ ਦਸਤੇ ਦੇ 7000 ਤੋਂ ਵੱਧ ਕਰਮਚਾਰੀ ਤਾਇਨਾਤ ਕੀਤੇ ਗਏ ਹਨ ਉਨ੍ਹਾਂ ਕਿਹਾ ਡਰੋਨ ਸੀਸੀਟੀਵੀ ਅਤੇ ਸੋਸ਼ਲ ਮੀਡੀਆ ਰਾਹੀਂ ਹਰ ਚੱਕੀ ਗਤੀਵਿਧੀ ਤੇ ਨੇੜਿਓ ਨਜ਼ਰ ਰੱਖੀ ਜਾ ਰਹੀ ਹੈ ਕਾਵੜ ਯਾਤਰਾ ਦੇ ਚਾਰੋਂ ਸੰਚਾਲਨ ਲਈ ਉਤਰਾਖੰਡ ਸਰਕਾਰ ਨੇ ਸਨਾਤਨ ਧਰਮ ਦੇ ਨਾਮ ਲੋਕ ਨਾਮ ਤੇ ਲੋਕਾਂ ਨੂੰ ਤੋਖਾ ਦੇਣ ਅਤੇ ਉਹਨਾਂ ਦੀਆਂ ਪਾਵਨਾਵਾਂ ਨਾਲ ਖੇਡਣ ਵਾਲੇ ਨਕਲ ਕਰਨ ਵਾਲਿਆਂ ਵਿਰੁੱਧ ਆਪਰੇਸ਼ਨ ਕਲਾ ਨੇਮੇ ਸ਼ੁਰੂ ਕੀ ਤਹਿਤ ਯਾਤਰਾ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ ਸ਼ੁਰੂ ਕੀਤੇ ਗਏ ਇਸ ਆਪਰੇਸ਼ਨ ਬਾਰੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਕਿਹਾ ਕਿ ਸੂਬੇ ਵਿੱਚ ਅਜਿਹੇ ਕਈ ਮਾਮਲੇ ਸਾਹਮਣੇ ਆਏ ਹਨ ਜਿੱਥੇ ਸਮਾਜ ਵਿਰੋਧੀ ਅਨਸਰ ਸੰਧਾਂ ਦਾ ਪੇਸ ਬਣਾ ਕੇ ਲੋਕਾਂ ਖਾਸ ਕਰਕੇ ਔਰਤਾਂ ਨੂੰ ਠੱਗ ਰਹੇ ਹਨ ਤੇ ਉਹਨਾਂ ਨੇ ਕਿਹਾ ਇਸ ਦੇ ਨਾਲ ਨਾ ਸਿਰਫ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ ਸਗੋਂ ਸਮਾਜਿਕ ਸੱਤਪਾਵਨਾ ਅਤੇ ਸਨਾਤਨ ਪਰੰਪਰਾ ਦੀ ਛਵੀ ਨੂੰ ਵੀ ਨੁਕਸਾਨ ਪਹੁੰਚ ਰਿਹਾ ਹੈ ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ ਮੈਨੂੰ ਦੇ ਉਚਾਸਤ ਧੰਨਵਾਦ ਵਿਸ਼ਵਾਤਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਕਮਿਲਪ੍ਰੀਤ ਕੋ ਇਤਹਾਜ਼ਰ ਹੋਇਆ ਦੁਪਹਿਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਨਾਲ ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੀਐਮ ਭਗਵੰਤ ਸਿੰਘ ਮਾਨ ਦੀ ਪੰਜਾਬ ਵਿਧਾਨ ਸਭਾ ਦੇ ਵਿੱਚ ਸੀਆਈਐਸਐਫ ਅਤੇ ਬੀਬੀਐਮਬੀ ਦੇ ਮੁੱਦੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ tMapਕੇਦਾਰ ਭਾਸ਼ਣ ਦਿੱਤਾ ਉਹਨਾਂ ਨੇ ਕਿਹਾ ਕਿ ਬੀਬੀਐਮਬੀ ਇੱਕ ਸਫੈਦ ਹਾਥੀ ਹੈ ਜਿਸ ਦਾ 60% ਖਰਚਾ ਪੰਜਾਬ ਸਰਕਾਰ ਦਿੰਦੀ ਹੈ ਫਿਰ ਵੀ ਬੀਬੀਐਮਬੀ ਪੰਜਾਬ ਸਰਕਾਰ ਦੇ ਖਿਲਾਫ ਅਦਾਲਤ ਦੇ ਵਿੱਚ ਚਲੀ ਜਾਂਦੀ ਹੈ ਉਹਨਾਂ ਨੇ ਕਿਹਾ ਕਿ ਬੀਬੀਐਮਬੀ ਨੂੰ ਖਤਮ ਕਰ ਦੇਣਾ ਚਾਹੀਦਾ ਹੈ CISF ਦਾ ਵੀ ਬਹੁਤ ਜ਼ਿਆਦਾ ਖਰਚਾ ਪੈ ਰਿਹਾ ਹੈ ਤੇ ਸੂਬੇ ਦੇ ਲਈ ਇਹ ਜ਼ਰੂਰੀ ਵੀ ਨਹੀਂ ਹੈ ਸਗੋ ਡੈਮਾ ਦੀ ਪੰਜਾਬ ਪੁਲਿਸ ਸੁਰੱਖਿਆ ਕਰ ਸਕਦੀ ਹੈ ਜੀ ਹਾਂ ਉਹਨਾਂ ਨੇ ਕਿਹਾ ਕਿ ਜਦੋਂ ਪਠਾਨਕੋਟੇ ਵੀ ਹਮਲਾ ਹੋਇਆ ਸੀ ਤਾਂ ਕੇਂਦਰ ਸਰਕਾਰ ਨੇ ਉੱਥੇ ਤਾਇਨਾਤ ਕੀਤੀ ਮਿਲਟਰੀ ਦੇ ਲਈ ਸਾਨੂੰ ਕਰੋੜ ਦਾ ਬਿੱਲ ਭੇਜ ਦਿੱਤਾ ਸੀ ਤਾਂ ਅਸੀਂ ਕਿਹਾ ਸੀ ਕਿ ਮੇਰੇ ਟ੍ਰਿਚ ਵੀ ਤਾਂ ਪੰਜਾਬ ਦੇ ਹੀ ਮੁੰਡੇ ਹਨ ਅਤੇ ਤੁਸੀਂ ਸਾਨੂੰ ਸਾਡੇ ਹੀ ਮੁੰਡੇ ਕਿਰਾਏ ਤੇ ਦੇਵੋਗੇ ਤਾਂ ਮੁੱਖ ਮੰਤਰੀ ਨੇ ਕਿਹਾ ਕਿ ਕੇਂਦਰ ਨੂੰ ਪੁੱਛਿਆ ਸੀ ਕਿ ਪਠਾਨਕੋਟ ਦੇਸ਼ ਦਾ ਹਿੱਸਾ ਨਹੀਂ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਸਿਰਫ ਮਰਨੂਰ ਰੱਖੇ ਹੋયા ਉਹਨਾਂ ਨੇ ਕੇਂਦਰ ਤੇ ਵਾਅਦਾ ਕਿਹਾ ਕਿ ਸਾਡੇ ਨਾਲ ਅਜਿਹੀਆਂ ਗੱਲਾਂ ਨਾ ਕਰੋ ਅਸੀਂ ਜੇਕਰ ਕਾਰਗਿਲ ਦੀ ਰਾਖੀ ਕਰ ਸਕਦੇ ਹਾਂ ਤਾਂ ਨੰਗਲ ਡੈਮ ਦੀ ਵੀ ਕਰ ਸਕਦੇ ਹਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਪਾਣੀ ਨਹੀਂ ਹੈ ਤੇ ਨਾ ਹੀ ਅਸੀਂ ਪਾਣੀ ਦੇਵਾਂਗੇ ਤੇ ਉਹਨਾਂ ਨੇ ਸੀਆਈਐਸਐਫ ਨੂੰ ਪੰਜਾਬ ਅੰਦਰ ਐਂਟਰੀ ਨਾ ਦੇਣ ਤੇ ਪ੍ਰਸਤਾਵ ਨੂੰ ਪਾਸ ਕਰਨ ਦੀ ਮੰਗ ਕੀਤੀ ਉਹਨਾਂ ਕਿਹਾ ਸੀ ਅਸੀਂ ਜੇਕਰ ਬਾਰਡਰਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ एसवाईएल ते मानयोग जलशक्ति मंत्री सीआर पाटील साहब मानयोग मुख्यमंत्री हरियाणा सैनी साहब मीटिंग ਸੀ ਸਾਰੇ ਅਫਸਰ ਉੱਤੇ ਮੌਜੂਦ ਸੀ ਪਾਣੀ ਤੇ 2-3 ਘੰਟੇ ਡਿਬੇਟ ਚੱਲੀ ਸਪੀਕਰ ਸਾਹਿਬ ਜਦੋਂ ਅਫਸਰ ਪ੍ਰੈਜੈਂਟੇਸ਼ਨ ਦਿੰਦੇ ਨੇ 1955 ਤੋਂ ਸ਼ੁਰੂ ਕਰ ਲੈਂਦੇ ਆ ਜੀ 1955 ਚਾਹੇ ਹੋ ਗਿਆ ਜੀ ਫਿਰ 1900 ਕਾਟ ਚਾਹੇ ਹੋ ਗਿਆ ਜੀ 1962 ਚਾਹੇ ਹੋ ਗਿਆ ਜੀ 66 ਚਾਹੇ ਹੋ ਗਿਆ ਜੀ 70 ਚਾਹੇ ਹੋ ਗਿਆ ਅਜੇ ਤਾਂ ਜੰਮੇ ਨਹੀਂ ਸਰ ਉਦੋਂ ਅਜੇ ਤਾਂ 75 ਮਾੜ ਲਾਂ ਜੀ ਵੀ ਉਦੋਂ ਉਦੋਂ ਬਾਅਦ ਦੀਆਂ ਗੱਲਾਂ ਕਰ ਲਈਏ ਉਦੋਂ ਪਾਣੀ ਕਿੰਨਾ ਹੋਊਗਾ ਇਹ ਤਾਂ ਰਪੇਰੀਆਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਹਰ 25 ਸਾਲ ਬਾਅਦ ਰਿਵਿਊ ਹੋਣਾ ਚਾਹੀਦਾ ਹੈ ਕਦੋਂ ਕੀਤਾ ਇਹ ਰਿਵਿਊ ਕਿ ਉਦੋਂ ਪਾਣੀ ਕਿੰਨਾ ਸੀ ਹੁਣ ਕਿੰਨਾ ਹੈ ਹਾਂ ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸਟਰੀ ਟੀ ਰੱਦ ਕਰਤੀ ਔਰ ਜੋ ਜੀਜੇਲਮ ਦਾ ਤਾਂ ਆ ਨਹੀਂ ਸਕਦਾ ਜੀ ਚਨਾਬ ਦਾ ਰਾਵੀ ਦਾ ਉੱਜ ਦਾ ਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ ਜਾ ਸਕਦਾ 23 ਐਮਏਐਫ 23 ਮਿਲੀਅਨ ਏਕੜ ਫੀਟ ਪੰਜਾਬ ਦੇ ਪੌਂਗ ਚਾ ਸਕਦਾ ਰਣਜੀਤ ਸਾਗਰ ਡੈਮ ਚਾ ਸਕਦਾ ਤੇ ਆਖੜਾ ਚਾ ਸਕਦਾ ਮੈਂ ਇਹੀ ਕਹਿ ਕਹਾਂ ਉੱਥੇ ਵੀ ਬੜੀ ਵਧੀਆ ਗੱਲ ਹੈ ਲਿਓ ਸਾਨੂੰ ਰਪੇਰੀਆਂ ਤਾਂ ਪੰਜਾਬ ਹੀ ਹੋਊਗਾ ਜੀ ਫਿਰ ਵੀ ਕਿਉਂਕਿ ਪੰਜਾਬ ਦੇ ਵਿੱਚ ਦੀ ਜਾਊਗਾ ਰਪੇਰੀਆਂ ਪੰਜਾਬ ਹੋਊਗਾ ਔਰ ਰਪੇਰੀਆਂ ਦਾ ਪਹਿਲਾ ਹੱਕ ਹੁੰਦਾ ਤੇ ਪੰਜਾਬ ਨੂੰ ਪਾਣੀ ਮਿਲ ਜਾਊਗਾ ਜੀ ਸਾਡੀ ਸंचाई ਜਿਹੜੀ ਅਸੀਂ 21% ਤੋਂ 36% ਦਾ ਲੈ ਗਏ 3 ਸਾਲਾਂ ਚ ਪਹਿਲਾਂ 21% ਸੀ ਜਦੋਂ ਅਸੀਂ 16 ਮਾਰਚ ਨੂੰ ਸ਼ੀਦਿਆਜ਼ਮ ਪਾਕਿਸਤਾਨ ਦੇ ਪਿੰਡ ਜਾ ਕੇ ਘਟਕਰ ਕਲਾ ਸੋਚੀ ਸੀ ਉਦੋਂ 21% ਪਾਣੀ ਨਹਿਰੀ ਜਿਹੜਾ ਉਹ ਸਿੰਚਾਈ ਵਾਸਤੇ ਵਰਤਿਆ ਜਾਂਦਾ ਸੀ ਅੱਜ 36 ਤੇ ਆ ਗਈ ਸੀ ਅਸੀਂ ਔਰ ਅਸੀਂ ਅੱਗੇ ਜਾ ਰਹੇ ਹਾਂ ਅੱਗੇ ਅੱਗੇ ਖਾਲ ਅੰਡਰਗਰਾਉਂਡ ਪਾਈਪਾਂ ਹੋਰ ਪੈ ਰਹੀਆਂ ਨੇ ਔਰ ਪਾਣੀ ਦੀਆਂ ਵੀਡੀਓ ਤਾਂ ਤੁਹਾਡੇ ਕੋਲੇ ਵੀ ਆਉਂਦੀਆਂ ਹੋਣਗੀਆਂ ਇਹਨਾਂ ਕੋਲੇ ਵੀ ਆਉਂਦੀਆਂ ਹੋਣੇ ਵੀ ਪਾਣੀ ਵਾਲੀਆਂ ਵੀਡੀਓ ਵੀ ਯਾਰ ਪਾਣੀ ਆ ਗਿਆ ਜੀ 40 ਸਾਲ ਬਾਅਦ ਪਾਣੀ ਦੇਖਿਆ ਜੀ ਅਸੀਂ ਤਾਂ ਅਸੀਂ ਅਸੀਂ ਅਜੀ ਬਣ 42 ਸਾਲ ਬਾਅਦ ਦੇਖਿਆ 40 45 ਸਾਲ ਕੌਣ ਸੀਗੇ ਜੀ ਫਿਰ ਰਾਜ ਚ ਆਜ਼ਾਦੀ ਤੋਂ 60 ਸਾਲ ਬਾਅਦ ਤੱਕ ਤਾਂ ਇਹੀ ਰਹੇ ਨੇ ਜੀ ਇਹਦੇ ਮਾਰੇ ਨਾ ਪਾਣੀ ਦਿੱਤਾ ਹੀ ਨਹੀਂ ਪਹਿਲਾਂ ਪਾਣੀ ਪਤਾ ਹੀ ਨਹੀਂ ਇਹਨੂੰ ਕੀ ਹੁੰਦਾ ਪਹਿਲਾਂ ਐਂ ਮਿਲ ਜਾਂਦਾ ਸੀ ਇਹਨਾਂ ਨੂੰ ਜਦੋਂ ਰੌਲਾ ਪਿਆ ਪਾਖੜਾ ਵਾਲਾ 21 ਮਈ ਤੋਂ 21 ਮਈ ਤੱਕ ਪਾਣੀ ਦਾ ਹਸਾਬ ਹੁੰਦਾ ਜੀ ਜਿਵੇਂ 31 ਮਾਰਚ ਤੋਂ 31 ਮਾਰਚ ਤੱਕ ਫਾਈਨੈਂਸ਼ੀਅਲ ਇਅਰ ਗਿਣਿਆ ਜਾਂਦਾ ਹੈ ਇਹ ਨਦੀਆਂ ਦਾ ਪਾਣੀਆਂ ਦਾ ਹਿਸਾਬ 21 ਮਈ ਤੋਂ 21 ਮਈ ਗਿਣਿਆ ਜਾਂਦਾ ਜੀ 21 ਮਈ ਨੂੰ ਜਿੰਨਾ ਪਾਣੀ ਅਲੋਟ ਹੋ ਗਿਆ ਅਗਲੀ 21 ਮਈ ਤੱਕ ਉਹਨਾਂ ਨੇ ਉਹਨਾਂ ਵਰਤਣਾ ਅਸੀਂ 6 ਮਹੀਨੇ ਹਰ ਮਹੀਨੇ ਬੀਬੀ ਐਮ ਬੀ ਦੀ ਮੀਟਿੰਗ ਹੁੰਦੀ ਸੀ ਸਾਡੇ ਸੈਕਟਰੀ ਜਾਂਦੇ ਸੀ 6 ਮਹੀਨੇ ਚਿੱਠੀਆਂ ਲਿਖਦੇ ਰਹੇ ਹਰ ਮਹੀਨੇ ਇਹਨਾਂ ਨੂੰ ਕਿ ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ ਹਰਿਆਣਾ ਵਾਲਿਆਂ ਨੂੰ ਕਿਹਾ ਕਿ ਤੁਹਾਡੇ ਤੋਂ ਮੈਨੂੰ ਲੱਗਦਾ 21 ਮਈ ਤੱਕ ਤੁਹਾਡਾ ਚੱਲਣਾ ਨਹੀਂ ਕੰਮ ਇਹ ਥੋੜਾ ਜਿਹਾ ਸੰਜਮ ਕਰ ਲਓ ਅਸੀਂ ਦੇਣਾ ਨਹੀਂ ਫਿਰ ਜੇ ਪਹਿਲਾਂ ਮੁੱਕ ਗਿਆ ਕਿਉਂਕਿ ਅਸੀਂ ਆਪਦਾ ਠੀਕ ਕਰ ਲਿਆ ਕੰਮ ਕੋਈ ਪਰਵਾਹ ਨਹੀਂ ਕੀਤੀ ਜੀ ਕੋਈ ਪਰਵਾਹ ਨਹੀਂ ਕੀਤੀ 31 ਮਾਰਚ ਨੂੰ ਪਾਣੀ ਮੁਕਾ ਕੇ ਬਹਿ ਗਈ ਕਹਿੰਦੇ ਛੱਡੋ ਹੁਣ ਸਾਨੂੰ ਅਸੀਂ ਕਿਉਂ ਛੱਡੀਏ ਜੋ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਜੀ ਬੀਬੀਐਮਪੀਉ ਲੈ ਵਿੱਚ ਅਸੀਂ ਨੱਕਾ ਖੋਲਾਂਗੇ ਮੈਂ ਨੰਗਰ ਚਲੇ ਗਿਆ ਜੀ ਆਜੋ ਮੈਂ ਕਿਹਾ ਨੱਕਾ ਖੋਲੋ ਸਪੀਕਰ ਸਾਤ ਆਪਾਂ ਪਿੰਡਾਂ ਵਾਲੇ ਆ ਪਾ ਪਾਣੀ ਦੀ ਵਾਰੀ ਵਾਲੇ ਆਪਾਂ ਮੈਂ ਵੀ 15 ਸਾਲ ਦਾ ਸੀ ਜਦੋਂ ਸਾਨੂੰ ਕੱਸੀ ਦਾ ਪਾਣੀ ਮਿਲਦਾ ਸੀ ਉਸ ਨੱਕੇ ਤੇ ਸਾਡੇ ਪੰਜ ਕਿੱਲੇ ਸੀਗੇ ਅਸੀਂ ਤਾਂ ਕਿੱਲਿਆਂ ਵਾਲਿਆਂ ਸੀ ਬਿਸਕਟਾਂ ਵਾਲੇ ਤਾਂ ਹੈ ਨਹੀਂ ਜੀ ਪੰਜ ਕਿੱਲੇ ਸੀ 15 ਮਿੰਟ ਪਰ ਏਕੜ ਮਿਲਦਾ ਸੀਗਾ ਆਪਾਂ 75 ਮਿੰਟ ਸੀਗੇ 11:20 ਤੇ ਪਾਣੀ ਵੱਢਣਾ ਹੁੰਦਾ ਸੀ ਤੇ ਤੀਲਾ ਲੋ ਵੀ 12:20 ਤੱਕ 60 ਮਿੰਟ ਹੋ ਗਏ 12:35 ਕਿਤੇ ਉਹਨਾਂ ਨੇ ਵੱਡਾ ਹੁੰਦਾ ਸੀ ਗਾਂਾਂ ਵਾਲਿਆਂ ਨੇ ਨੱਕਾ ਉਹ ਵੀ ਸ਼ਰੀਕੇ ਹੀ ਪਾਈ ਚਾਰੇ ਸੀ ਸਾਡਾ ਇਧਰੋਂ ਮੈਨੂੰ ਭੇਜ ਦਿੰਦੇ ਸੀ ਕਿਆਰੇ ਵੱਡੇ ਹੁੰਦੇ ਆ ਜੀ ਝੋਨੇ ਦੇ ਕਿਆਰੇ ਵੱਡੇ ਹੁੰਦੇ ਆ ਇੱਕ ਵਾਰੀ ਛੱਡ ਦਿਓ ਬਾਅਦ ਚ ਤਾਪਾਂ ਮੈਂ ਕਿਆਰੇ ਦੇ ਐਂਡ 'ਚ ਉਹ ਵੀ ਤੁਸੀਂ ਉੱਥੋਂ ਤੋੜ ਕੇ ਦੂਜੇ ਕਿਆਰੇ ਚਲੇ ਜਾਂਦਾ ਸਰ ਉਹ ਬੰਦਾ ਜਿਹੜਾ ਆਉਂਦਾ ਸੀ ਅਗਲਾ ਉਹਦੀ ਵਾਰੀ ਦੁਬਾਰਾ 35 ਤੇ ਉਹ ਤਾਂ 12 ਵਜੇ ਆ ਜਾਂਦਾ ਸੀ ਜੀ 12 ਵਜੇ ਆ ਕੇ ਕਹੀ ਧਰ ਦਿੰਦਾ ਸੀ ਤੇ ਨਾਲ ਹੀ ਗੰਡਾਸਾ ਕਰ ਦਿੰਦਾ ਸੀ ਮੈਂ 15 ਸਾਲ ਦਾ ਜਵਾਕ ਸੀਗਾ ਮੈਂ ਹੁਣ ਕੀ ਕਰਾਂ ਜੀ ਮੈਨੂੰ ਪੁੱਛਿਆ ਬਿਕਰਾ ਕਹੀ ਤਾਂ ਜਲ ਠੀਕ ਹੈ ਨੱਕੇ ਵਾਸਤੇ ਯਾਰ ਗੰਡਾਸਾ ਕਿਉਂ ਲਿਓ ਨਾ ਉਹਨਾਂ ਨੂੰ ਕਹਿੰਦਾ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ ਮੈਂ ਕਹਿੰਦਾ ਮੇਰੀ ਗਰਦਨ ਨਾ ਪੜਦੇ ਕਿਤੇ ਨੱਕਾ ਵਢਣ ਤੋਂ ਪਹਿਲਾਂ ਮੈਂ ਤੂੰ 5 ਮਿੰਟ ਪਹਿਲਾਂ ਹੀ ਵਢ ਲਿਆ ਕਰ ਯਾਰ ਪਾਣੀ 12:30 ਤੇ ਲੈ ਲਿਆ ਕਰ ਪਰ ਕਿਤੇ ਇਹ ਨਾ ਹੋਵੇ ਕਿ ਗੰਡਾਸਾ ਤੂੰ ਇਸ ਕੰਮ ਵਾਸਤੇ ਲੈ ਕੇ ਆਇਆ ਕਿ ਕਦੇ ਮਿੰਟ ਦਾ ਰੋਲਾ ਪੈ ਗਿਆ ਤੇ ਮੈਂ ਸਾਰਾ ਕਤਲ ਹੋ ਜਾਂਦੇ ਪਾਣੀਆਂ ਪਿੱਛੇ ਪਾਣੀਆਂ ਵਿੱਚ ਕਤਲ ਹੋ ਜਾਂਦੇ ਪਿੰਡਾਂ ਨੇ ਆਪਾਂ ਸਾਰਾ ਪਤਾ ਹੈ ਆਪਾਂ ਨੂੰ ਤੇ ਅਸੀਂ ਕਿਵੇਂ ਨਹਿਰਾਂ ਦੇ ਦੀਏ ਕਿਵੇਂ ਕਿੱਥੋਂ ਦੇ ਦੀਏ ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਹਾਂ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਤੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ ਹੁਣ ਟ੍ਰੀਟੀ ਜਿਹੜੀ ਹੈ ਰਾਦੀ ਰੱਖਿਓ ਸਾਨੂੰ ਪਾਣੀ ਆਊਗਾ ਸਾਨੂੰ 23 ਐਮ ਐਫ ਆਊਗਾ ਅਸੀਂ ਗਾਂ ਕਰਦਾਂਗੇ ਜੀ ਦੋ ਚਾਰ ਨਹਿਰਾਂ ਬਣਾਉਣੀਆਂ ਪੈਣਗੀਆਂ ਹੈ ਤਾਂ ਦੇਖੋ ਦੋ ਨਹਿਰਾ ਨਹੀਂ ਅਰੇ ਹਰਿਆਣੇ ਨੂੰ ਬੀ ਐਮ ਐਲ ਰਹੀਂ ਜਾਂਦਾ ਜੀ ਪਾਕੜਾ ਮੇਨ ਲੈਣ ਉਹਦੀ ਕਪੈਸਿਟੀ 12000 ਕਿਊਸਕ ਹੈ 10 ਤੇ ਚੱਲ ਰਹੀ ਹੈ ਕਿਉਂਕਿ 12 ਛੱਡਾਂਗੇ ਉਹ ਟੁੱਟ ਜੂਗੀ ਜੀ ਇੱਕ ਰਾਜਸਤਾਨ ਫੀਡਰ ਜਾਂਦੀ ਹੈ ਜੀ ਰਾਜਸਤਾਨ ਫੀਡ 18000 ਕਿਊਸਕ ਦੀ ਕਪੈਸਿਟੀ ਹੈ 16 ਦੇ ਰਹੇ ਕਿਉਂਕਿ ਉਹ ਟੁੱਟ ਜੂਗੀ ਜੀ ਦੋ ਦੋ ਰਾਜਿਆਂ ਨੂੰ ਪਾਣੀ ਦੇ ਰਹੇ ਆ ਦੋਨਾਂ ਨੂੰ ਦੋ ਨਹਿਰਾਂ ਨੇ ਜੇ 23 ਐਮ ਐਫ ਆ ਗਿਆ ਕੀਵੇਂ ਦੇਵਾਂਗੇ ਜੀ ਨਹਿਰਾਂ ਬਣਾਉਣੀਆਂ ਪੈਣਗੀਆਂ ਪੰਜਾਬ 'ਚ ਨਹਿਰਾਂ ਦਾ ਮਤਲਬ ਐਕੁਇਜਿਸ਼ਨ ਜ਼ਮੀਨ ਐਕਵਾਇਰ ਕਰਨੀ ਪਊ ਔਰ ਜ਼ਮੀਨ ਅਕਵਾਇਰ ਦਾ ਮਤਲਬ ਪੰਜਾਬ ਚ ਮਰਡਰ ਮੈਂ ਉਹਨਾਂ ਨੂੰ ਹੀ ਕਹਿ ਕੇ ਆਂ ਨਹਿਰ ਚਾਹੇ 2 ਕੱਢ ਦੋ ਸਾਡੀ 3 ਕੱਢ ਦੋ ਪਰ ਉਹਨਾਂ ਨਹਿਰਾਂ ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ ਮੋਗੇ ਹਰ ਹਰ 100 ਮੀਟਰ ਬਾਅਦ 200 ਮੀਟਰ 'ਚ ਮੋਗਾ ਚਾਹੀਦਾ ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ ਜੇ ਐਂ ਕਰਨਾ ਹੈ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ ਨਹਿਰ ਜਾਂਦੀ ਹੈ ਜੋ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ ਫਿਰ ਤੁਸੀਂ ਕੋਈ ਹੋਰ ਕੱਢਣ ਨੂੰ ਚੈਨਲ ਇੱਧਰ ਦੀ ਉਹ ਇੰਨਾ ਕੋਲ ਹੈ ਨਹੀਂ ਜੀ ਚੈਨਲ ਕੋ ਫੋ ਮੈਂ ਕਹਾਂ ਜੀ ਹੁਣ ਬਾਜ਼ਾਰ ਚ 4 ਨਹਿਰਾਂ